ਲੋ ਜੀ ਮਿੱਤਰੋ, ਅੱਜ ਦਿਨ ਦੂਜੇ ਦਾ ਬਲੌਗ ਸ਼ੁਰੂ ਤੇ ਤਕਰੀਬਨ ਟਾਈਮ ਹੋ ਗਿਆ ਕਿੰਨਾ, ਢਾਈ ਵੱਜ ਗਏ। ਲੋ ਜੀ, ਤਨਵੀਰ ਜਟਾਣਾ ਮੁੰਡੇ ਕੋਲ ਪਹੁੰਚ ਗਏ। ਕਰੀਏ ਫਿਰ ਟਰੈਕਟਰ ਟਰੂਟਰ ਗਰਮ। ਗੱਡੀ ਦੀ ਸੈਲਫ ਮਾਰਤੀ, ਲੱਗੇ ਆ ਟਰੈਕਟਰ ਵੀ ਗਰਮ ਕਰਨ। ਹੁਣ ਥੋੜੀ ਦੇਰ ਤੱਕ ਚੱਲੀਏ। ਹਲੇ ਤੱਕ ਤਕਰੀਬਨ ਕੋਈ ਨਹੀਂ ਪਹੁੰਚਿਆ ਇੱਥੇ। ਚੌਂਕ 'ਚ ਇਕੱਠੇ ਹੋਣਾ ਆਪਾਂ ਸਾਰਿਆਂ ਨੇ। ਲਓ ਜੀ ਮਿੱਤਰੋ, ਉਹ ਮੁੰਡਾ ਆ ਗਿਆ ਆਪਾਂ ਕੋਲ, ਪਹੁੰਚ ਗਿਆ। ਆ ਗਏ ਆ ਚੌਂਕ 'ਚ ਤੇ ਉਹ ਖੜਾ ਟਰੈਕਟਰ ਸਟਾਰਟ ਆਪਣਾ ਤੇ ਬਾਕੀ ਬੰਦਿਆਂ ਨੂੰ ਉਡੀਕਦੇ ਆ ਤੇ ਇਹ ਤੇ ਬਾਅਦ ਤੁਰੀਏ ਆਪਾਂ। ਚਲੋ ਤੁਹਾਨੂੰ ਦਿਖਾਉਂਦੇ ਆ ਉਵੇਂ ਉਵੇਂ। ਲੋ ਜੀ ਮਿੱਤਰੋ, ਪਹੁੰਚ ਗਏ ਆ ਗੁਰਦੁਆਰਾ ਸਾਹਿਬ। ਹੁਣ ਸਮਾਨ ਸਮੂਨ ਉਤਾਰੀਏ, ਮਿਲਦੇ ਆ ਫਿਰ, ਕਰੀਏ ਸੇਵਾ ਪਾਵਾ। ਹਾਂ ਵੀ ਮੁੰਡਿਆ, ਠੀਕ ਆ? ਠੰਡ ਠੰਡ ਤਾਂ ਨਹੀਂ?
ਖਾਲਸਾ ਵਾਹਿਗੁਰੂ।
ਲੋ ਜੀ, ਸਮਾਨ ਧਰਾ ਦਈਏ। ਵੀਰ ਸਾਡਾ ਮਨੂ ਜਟਾਣਾ ਪਹੁੰਚ ਗਏ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਆਪਣੇ ਵੀਰ ਭਰਾ ਸਾਰੇ ਸੇਵਾ 'ਚ ਜੁਟੇ ਪਏ ਆ। ਬਸ ਹੁਣ ਤਿਆਰੀ ਆ ਸ਼ੁਰੂ ਆ। ਤੇ ਗੁਰਦੁਆਰਾ ਸਾਹਿਬ ਅਰਦਾਸ ਹੋਊਗੀ, ਭੋਗ ਲਵਾ ਕੇ ਫੇਰ ਲੰਗਰ ਸ਼ੁਰੂ ਕਰਾਂਗੇ ਜੀ। ਆ ਨਵਾਂ ਮੁੰਡਾ ਜੁੜਿਆ ਆਪਣਾ। ਕਿਹੜਾ ਪਿੰਡ ਆ ਮੁੰਡਿਆ?
ਬਿੱਕੋ ਬਾਈ।
ਹਾਂ, ਬਿੱਕੋ ਤੇ ਸੇਵਾ ਕਰਨ ਆਉਂਦਾ, ਰਿਸ਼ਤੇਦਾਰੀ ਇਹਦੇ ਮੁੰਡੇ ਦੀ ਆਉਣੇ ਪਿੰਡ। ਚਲੋ ਵਧੀਆ, ਰੱਬ ਇਹਨਾਂ ਨੂੰ ਸੇਵਾ ਨਾਲ ਜੋੜੀ ਰੱਖੇ। ਲੋ ਜੀ, ਲੱਗਿਆ ਭਾਂਡੇ ਧੋਣ ਸਾਡੇ ਵੀਰ ਸੇਵਾਦਾਰ। ਹੁਣ ਸਾਰੇ ਭਾਂਡੇ ਸੁੱਚੇ ਕਰ ਦਈਏ। ਹਾਂ, ਜੂਝੇ ਪਏ ਆ ਮੁੰਡੇ। ਆਪਣਾ ਅੱਧਾ ਲੰਗਰ ਤਾਂ ਇਹੀ ਸੇਵਾ ਨਿਭਾਉਂਦੇ ਆ। ਲੋ ਜੀ, ਲੰਗਰ ਉੱਧਰ ਆਪਣਾ ਚੱਲੀ ਜਾਂਦਾ। ਲੈ ਜੀ, ਹੁਣ ਤੁਹਾਨੂੰ ਅਸੀਂ ਕਰਾਈਏ ਦਰਸ਼ਨ। ਲੋ ਜੀ, ਕਹਿੰਦੇ ਸਮਾਂ ਤਕਰੀਬਨ ਅੱਠ ਵੱਜ ਗਏ, ਲੰਗਰ ਚੱਲ ਰਿਹਾ। ਬਸ ਥੋੜੀ ਦੇਰ ਤੱਕ ਆਪਾਂ ਸਮਾਪਤੀ ਕਰ ਦੇਣੀ, ਭਾਂਡਿਆਂ ਦੀ ਸੇਵਾ ਚੱਲਦੀ ਆ। ਲੋ ਜੀ, ਹੋ ਗਈ ਸਮਾਪਤੀ, ਚੱਲੇ ਆ ਘਰ ਨੂੰ। ਮਿਲਦੇ ਆ ਅਗਲੇ ਵਲੌਗ 'ਚ।